ਜੋ ਸਿੰਘ ਸਿੱਧੂ ਸਾਹਿਬ ਨੇ ਵੀ ਕੋਈ ਪ੍ਰੋਗਰਾਮ ਕੀਤੇ ਉਹਨਾਂ ਨੇ ਵੀ ਇਹ ਵਿਸ਼ਾ ਉਠਾਇਆ ਅਸੀਂ ਵੀ ਦੀ ਗੱਲ ਕੀਤੀ ਹੈ ਰਾਤ ਦੇ ਹਨੇਰੇ 'ਚ ਕੁਝ ਕਾਂਗਰਸ ਲੀਡਰਾਂ ਦੀ ਭਗਵੰਤ ਮਾਨ ਨੂੰ ਮਿਲਣ ਦੀ ਗੱਲ ਕੀਤੀ ਹੈ ਔਰ ਇਹ ਗੱਲ ਵੀ ਕੀਤੀ ਹੈ ਕਿ ਕਿਵੇਂ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਫੇਲ ਹੋ ਗਈ ਹੈ ਔਰ ਕਿਵੇਂ ਕਾਂਗਰਸ ਪਾਰਟੀ ਦੀ ਮੌਜੂਦਾ ਜਿਹੜੀ ਲੀਡਰਸ਼ਿਪ ਹੈ ਉਹ ਕਿਵੇਂ ਆਮ ਆਦਮੀ ਪਾਰਟੀ ਭਗਵੰਤ ਮਾਨ ਨਾਲ ਰਲੀ ਔਰ ਆਪਾਂ ਇਹ ਵੀ ਵੇਖਿਆ ਕਈ ਇਹਨਾਂ ਦੇ ਐਮਪੀ ਜੋ ਟਵੀਟ ਉਹ ਕਰਦੇ ਆ ਉਹ ਟਵੀਟ ਭਗਵੰਤ ਮਾਨ ਕਰਦਾ ਹੈ ਜਾਂ ਉਹ ਇੱਕ ਤਰੀਕੇ ਦੇ ਮੁੱਕ ਬੁਲਾ ਰਹੇ ਆਮ ਆਦਮੀ ਪਾਰਟੀ ਦੇ ਬਣੇ ਸੋ ਮੇਰਾ ਕਹਿਣ ਦਾ ਭਾਵ ਭਾਈ ਕੋਈ ਆਪੋਜੀਸ਼ਨ ਕਾਂਗਰਸ ਨੂੰ ਇਹ ਨਾ ਸਮਝ ਲੈ ਕਿ ਆਪੋਜੀਸ਼ਨ ਪਾਰਟੀ ਹੈ ਇਹ ਰੂਲਿੰਗ ਪਾਰਟੀ ਹੈ ਲੋਕਾਂ ਦੀ ਅੱਖਾਂ 'ਚ ਇਹ ਘਟਾ ਪਾ ਰਹੇ ਆ ਇਹ ਨਾ ਦਾ ਅਲਾਈयंस ਪੱਕਾ ਜਿਹੜੇ ਭਗਵੰਤ ਮਾਨ ਜੀ ਜਿਹੜਾ ਬੜਾ ਮਜ਼ਾਕ ਉਡਾਉਂਦੇ ਸਨ ਰਾਹੁਲ ਗਾਂਧੀ ਦਾ ਕਿਵੇਂ ਉਹਦੇ ਮਗਰ ਮਗਰ ਭੱਜ ਰਿਹਾ ਉਹਦੇ ਨਾਲ ਹੱਥ ਮਿਲਾਉਂਦੇ ਔਰ ਕਿਵੇਂ ਉਹਦੇ ਅੱਗੇ ਇਸ ਤਰ੍ਹਾਂ ਹੱਥ ਜੋੜ ਕੇ ਘਿੜਘੜਾ ਰਿਹਾ ਉਹ ਕਰਨਾਟਕਾ ਦੀ ਉਹ ਵੀਡੀਓ ਸੀ ਪਹਿਲਾਂ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਕੋਈ ਸਮਝੌਤਾ ਨਹੀਂ ਹੋ ਸਕਦਾ ਦਿੱਲੀ 'ਚ ਵੀ ਸਮਝੌਤੇ ਜੇ ਸਰਕਾਰ ਚੱਲੀ ਐ ਉਦੋਂ ਸੌਹਾ ਕਾਦੀਆਂ ਸੰਕੇਜ ਵੀਰਾਲ ਸਾਹਿਬ ਨੇ ਆਪਕੇ ਬੱਚੇ ਆਦਿਆ ਕਿ ਕਦੇ ਗੱਠ ਜੋੜ ਨਹੀਂ ਹੋਊਗਾ ਔਰ ਉਹ ਗੱਠ ਜੋੜ ਹੋਇਆ ਸੀ ਇਸ ਲਈ ਪੰਜਾਬ ਦੇ ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਹੁਣ ਕੋਈ ਆਪੋਜੀਸ਼ਨ ਪਾਰਟੀ ਕਾਂਗਰਸ ਨਹੀਂ ਹੈ ਉਹ ਕੇਜਰੀਵਾਲ ਸਾਹਿਬ ਜੀ ਨੂੰ ਅਸੀਂ ਮਾਪੂਲਰ ਮੈਨ ਵੀ ਕਹਿੰਦੇ ਸੀ ਕਿਵੇਂ ਸਰਕਾਰੋਂ ਉਸ ਤੋਂ ਪਹਿਲਾਂ ਉਹਨਾਂ ਨੂੰ ਮਾਪੂਲਰ ਮੈਨ ਦੇ ਨਾਂ ਤੇ ਜਾਣਿਆ ਜਾਂਦਾ ਸੀ ਉਹਨੂੰ ਮਾਪੂਲਰ ਮੈਨ ਉਹਨਾਂ ਨੇ ਫਰਗੇ ਸਾਹਿਬ ਨੂੰ ਬਣਾਤਾ ਔਰ ਕੱਲਾ ਮਾਪੂਲਰ ਮੈਨ ਨਹੀਂ ਉਹਨਾਂ ਨੂੰ ਆਪਣੇ ਇੰਡੀਆ ਬਲੌਕ ਦਾ ਮੇਨ ਫੇਸ ਬਣਾਤਾ ਪ੍ਰਧਾਨ ਮੰਤਰੀ ਦਾ ਫੇਸ ਬਣਾਤਾ ਔਰ ਇਸ ਗੱਲ ਦੀ ਪ੍ਰੋਪੋਜ਼ਲ ਕੇਜਰੀਵਾਲ ਸਾਹਿਬ ਨੇ ਆਪ ਰੱਖੀ ਆ ਅੱਜ ਫੇਰ ਚੰਡੀਗੜ੍ਹ ਹੋ ਗਿਆ ਦਿੱਲੀ ਇੰਡੀਆ ਦੇ ਨੈਸ਼ਨਲ ਲੈਵਲ ਤੇ ਇਹਨਾਂ ਦਾ ਗੱਠ جوړ ਹੋ ਗਿਆ ਔਰ ਇੱਕ ਮੀਟਿੰਗ ਨਹੀਂ ਅਨੇਕਾਂ ਮੀਟਿੰਗ ਹੋ ਗਈਆਂ ਰੋਦ ਚ ਬਿਆਨ ਆ ਗਏ ਆ ਕਿ ਅਸੀਂ ਹਮੇਸ਼ਾ ਇਕੱਠੇ ਆ ਦਿੱਲੀ ਇੰਡੀਆ ਦੇ ਨੈਸ਼ਨਲ ਲੈਵਲ ਤੇ ਇਹਨਾਂ ਦਾ ਗੱਠ جوړ ਹੋ ਗਿਆ ਔਰ ਇੱਕ ਮੀਟਿੰਗ ਨਹੀਂ ਅਨੇਕਾਂ ਮੀਟਿੰਗ ਹੋ ਗਈਆਂ ਰੋਦ ਚ ਬਿਆਨ ਆ ਗਏ ਆ ਕਿ ਅਸੀਂ ਹਮੇਸ਼ਾ ਇਕੱਠੇ ਆ ਜਦ ਵੀ ਪਾਰਲੀਮੈਂਟ ਚ ਕੁਝ ਹੁੰਦਾ ਔਰ ਕੋਈ ਗੱਲ ਆਉਂਦੀ ਹੈ ਆਪਾਂ ਸਭ ਨੇ ਵੇਖਿਆ ਕਾਂਗਰਸ ਤੇ ਆਮ ਆਦਮੀ ਪਾਰਟੀ ਕੇ ਵੀ ਉੱਥੇ ਇਕੱਠੇ ਹੋ ਕੇ ਇੱਕ ਦੂਜੇ ਦਾ ਸਾਥ ਦਿੰਦੀ ਹੈ ਦੇਸ਼ ਦੁਨੀਆ 'ਚ ਬੈਠੇ ਲੋਕਾਂ ਨੂੰ ਬਹੁਤ-ਬਹੁਤ ਵਧਾਈ ਆ ਇਸ ਗੱਲ ਦੀ ਕਿ ਬਿੱਲੀ ਥੱਲੇ ਉੱਭਰ ਆ ਗਈ ਆ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਗੱਠ ਜੋੜ ਆ ਉਹ ਸਾਰਿਆਂ ਨੂੰ ਪਤਾ ਆ ਫਾਈਨਲ ਇੱਕ ਮੀਟਿੰਗ ਨਹੀਂ ਅਨੇਕਾਂ ਮੀਟਿੰਗਾਂ 'ਚ ਤਸਵੀਰਾਂ ਵੀਡੀਓ ਤੁਹਾਡੇ ਸਾਹਮਣੇ ਆਈਆਂ ਨੇ ਪਹਿਲਾਂ ਇੱਕ ਵੀਡੀਓ ਆਈ ਸਾਹਮਣੇ ਜਦੋਂ ਜਿਹੜੇ ਭਗਵੰਤ ਮਾਨ ਜੀ ਜਿਹੜਾ ਬੜਾ ਮਜ਼ਾਕ ਉਡਾਉਂਦੇ ਸਨ ਰਾਹੁਲ ਗਾਂਧੀ ਦਾ ਕਿਵੇਂ ਉਹਦੇ ਮਗਰ-ਮਗਰ ਭੱਜ ਰਿਹਾ ਉਹਦੇ ਨਾਲ ਹੱਥ ਮਿਲਾਉਣ ਲਈ ਔਰ ਕਿਵੇਂ ਉਹਦੇ ਅੱਗੇ ਇਸ ਤਰ੍ਹਾਂ ਆਹ ਤਾਂ ਜੋੜ ਕੇ ਘਿੜਘੜਾ ਰਿਹਾ ਉਹ ਕਰਨਾਟਕਾ ਦੀ ਉਹ ਵੀਡੀਓ ਸੀ ਉਹ ਬਹੁਤ ਜਨਤਿਕ ਵੀ ਹੋਈ ਉਸ ਤੋਂ ਬਾਅਦ ਹੁਣ ਕਾਜ਼ੀਆਂ ਜਿਹੜੀਆਂ ਫੋਟੋਆਂ ਬਾਹਰ ਆਈਆਂ ਨੇ ਉਹ ਕੇਜਰੀਵਾਲ ਸਾਹਿਬ ਜਿਹਨੂੰ ਅਸੀਂ ਮਫਲਰ ਮੈਨ ਵੀ ਕਹਿੰਦੇ ਸੀ ਕਿਵੇਂ ਸਰਕਾਰਾਂ ਤੋਂ ਪਹਿਲਾਂ ਉਹਨਾਂ ਨੂੰ ਮਫਲਰ ਮੈਨ ਦੇ ਨਾਂ ਤੇ ਜਾਣਿਆ ਜਾਂਦਾ ਸੀ ਸਰਕਾਰ ਬਣਨ ਤੋਂ ਬਾਅਦ ਉਹਨੂੰ ਮਫਲਰ ਮੈਨ ਉਹਨਾਂ ਨੇ ਖਰਗੇ ਸਾਹਿਬ ਨੂੰ ਬਣਾਤਾ ਔਰ ਕੱਲਾ ਮਫਲਰ ਮੈਨ ਨਹੀਂ ਉਹਨਾਂ ਨੂੰ ਆਪਣੇ ਇੰਡੀਆ ਬਲੌਕ ਦਾ ਮੇਨ ਫੇਸ ਬਣਾਤਾ ਹੈ ਪ੍ਰਧਾਨ ਮੰਤਰੀ ਦਾ ਫੇਸ ਬਣਾਤਾ ਹੈ ਔਰ ਇਸ ਗਾਂ ਦੀ ਪ੍ਰੋਪੋਜ਼ਲ ਕੇਜਰੀਵਾਲ ਸਾਹਿਬ ਨੇ ਆਪ ਰੱਖੀ ਔਰ ਉਹ ਔਰ ਬੜੀ ਖੁਸ਼ੀ ਨਾਲ ਉਹ ਫੋਟੋ ਜਨ ਤੱਕ ਹੋਈ ਹੈ ਸੋ ਗੱਠ ਜੋੜਦੀ ਮੈਂ ਬਾਰ-ਬਾਰ ਗੱਲ ਕਿਉਂਕਿ ਕਰ ਰਿਹਾ ਇਹ ਤਾਂ ਮੈਂ ਤੁਹਾਨੂੰ ਯਾਦ ਕਰਾ ਰਿਹਾ ਔਰ ਇਸੇ ਤਰ੍ਹਾਂ ਕੱਲ ਇੱਕ ਫੋਟੋ ਫਿਰ ਵਾਇਰਲ ਹੋਈ ਜਿਹਦੇ ਚ ਚੰਡੀਗੜ੍ਹ ਦੀ ਜਿਹੜੀ ਇਲੈਕਸ਼ਨ ਹੈ ਉਹਦੇ ਚ ਰਾਗਵ ਚੱਡਾ ਤੇ ਪਵਨ ਵਾਂਸਲ ਜਿਹੜੇ ਪਹਿਲਾਂ ਮਨਿਸਟਰ ਰਹੇ ਚੁੱਕੇ ਆ ਉਹਨਾਂ ਦੀ ਤਸਵੀਰ ਸਾਂਝੀ ਹੁੰਦੀ ਔਰ ਕਿਵੇਂ ਇਹ ਗੱਠਜੋੜ ਚੰਡੀਗੜ੍ਹ ਚ ਇਹ ਅਲਾਈਅੰਸ ਇਲੈਕਸ਼ਨ ਆ ਰਿਹਾ ਔਰ ਮੈਂ ਬਾਰ-ਬਾਰ ਪੰਜਾਬ ਦੇ ਲੋਕਾਂ ਨੂੰ ਇਹ ਦੱਸ ਰਿਹਾ ਕਿ ਦੇਖੋ ਇਹ ਇੱਕ ਤਰੀਕਾ ਫੜਿਆ ਲੋਕਾਂ ਨੂੰ ਮੂਰਖ ਬਣਾਉਣ ਦਾ ਪਹਿਲਾਂ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਕੋਈ ਸਮਝੌਤਾ ਨਹੀਂ ਹੋ ਸਕਦਾ ਦਿੱਲੀ ਚ ਵੀ ਸਮਝੌਤੇ ਜੇ ਸਰਕਾਰ ਚੱਲੀ ਹੈ ਉਦੋਂ ਸੋਹਾ ਕਾਦੀਆਂ ਸੰਕੇਤ ਵੀਰ ਜੀ ਹਲ ਸਾਹਿਬ ਨੇ ਆਪ ਦੇ ਬੱਚਿਆਂ ਦੀ ਕਿ ਕਦੇ ਗੱਠਜੋੜ ਨਹੀਂ ਹੋਊਗਾ ਔਰ ਉਹ ਗੱਠਜੋੜ ਹੋਇਆ ਸੀ ਜਦੋਂ ਪਹਿਲੀ ਵਾਰੀ ਸਰਕਾਰ ਬਣੀ ਉਹ ਵੀ ਸਾਰਿਆਂ ਦੀ ਯਾਰ ਕਿ ਉਹਨਾਂ ਦੇ ਮਨ 'ਚ ਉਹ ਯਾਦ ਕਰਾਉਣਾ ਬੜਾ ਜ਼ਰੂਰੀ ਹੈ ਕਿ ਉਹ ਥੋੜ੍ਹਾ ਸਭ ਨੂੰ ਯਾਦ ਆ ਕਿ ਉਹ ਗੱਠਜੋੜ ਹੋਇਆ ਸੀ ਅੱਜ ਫੇਰ ਚੰਡੀਗੜ੍ਹ ਹੋ ਗਿਆ ਦਿੱਲੀ ਇੰਡੀਆ ਦੇ ਨੈਸ਼ਨਲ ਲੈਵਲ 'ਤੇ ਇਹਨਾਂ ਦਾ ਗੱਠਜੋੜ ਹੋ ਗਿਆ ਔਰ ਇੱਕ ਮੀਟਿੰਗ ਨਹੀਂ ਅਨੇਕਾਂ ਮੀਟਿੰਗ ਹੋ ਗਈਆਂ ਔਰ ਉਹਦੇ 'ਚ ਬਿਆਨ ਆ ਗਏ ਆ ਕਿ ਅਸੀਂ ਹਮੇਸ਼ਾ ਇਕੱਠੇ ਆਂ ਜਦ ਵੀ ਪਾਰਲੀਮੈਂਟ 'ਚ ਕੁਝ ਹੁੰਦਾ ਔਰ ਕੋਈ ਗੱਲ ਆਉਂਦੀ ਹੈ ਆਪਾਂ ਸਭ ਨੇ ਵੇਖਿਆ ਕਾਂਗਰਸ ਤੇ ਆਮ ਆਦਮੀ ਪਾਰਟੀ ਕਿਵੇਂ ਉੱਥੇ ਇਕੱਠੇ ਹੋ ਕੇ ਇੱਕ ਦੂਜੇ ਦਾ ਸਾਥ ਦਿੰਦੀ ਹੈ ਇਸ ਲਈ ਪੰਜਾਬ ਦੇ ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਹੁਣ ਕੋਈ ਆਪੋਜੀਸ਼ਨ ਪਾਰਟੀ ਕਾਂਗਰਸ ਨਹੀਂ ਹੈ ਔਰ ਇਹੀ ਕਾਰਨ ਹੈ ਇੱਕ ਵਾਰੀ ਨੇ ਇੱਕ ਆਵਾਰੀ ਇਹਨਾਂ ਦੇ ਆਪ ਦੇ ਲੀਡਰਾਂ ਨੇ ਨਵਜੋਤ ਸਿੰਘ ਸਿੱਧੂ ਸਾਹਿਬ ਨੇ ਵੀ ਕੋਈ ਪ੍ਰੋਗਰਾਮ ਕੀਤੇ ਉਹਨਾਂ ਨੇ ਵੀ ਇਹ ਵਿਸ਼ਾ ਉਠਾਇਆ ਅਸੀਂ ਵੀ ਦੀ ਗੱਲ ਕੀਤੀ ਹੈ ਰਾਤ ਦੇ ਹਨੇਰੇ 'ਚ ਕੁਝ ਕਾਂਗਰਸ ਲੀਡਰਾਂ ਦੀ ਭਗਵੰਤ ਮਾਨ ਨੂੰ ਮਿਲਣ ਦੀ ਗੱਲ ਕੀਤੀ ਹੈ ਔਰ ਇਹ ਗੱਲ ਵੀ ਕੀਤੀ ਹੈ ਕਿ ਕਿਵੇਂ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਫੇਲ ਹੋ ਗਈ ਆ ਔਰ ਕਿਵੇਂ ਕਾਂਗਰਸ ਪਾਰਟੀ ਦੀ ਮੌਜੂਦਾ ਜਿਹੜੀ ਲੀਡਰਸ਼ਿਪ ਹੈ ਉਹ ਕਿਵੇਂ ਆਮ ਆਦਮੀ ਪਾਰਟੀ ਭਗਵੰਤ ਮਾਨ ਨਾਲ ਰਣੀ ਔਰ ਆਪਾਂ ਇਹ ਵੀ ਵੇਖਿਆ ਕਈ ਇਹਨਾਂ ਦੇ ਐਮਪੀ ਜੋ ਟਵੀਟ ਉਹ ਕਰਦੇ ਆ ਉਹ ਟਵੀਟ ਭਗਵੰਤ ਮਾਨ ਕਰਦਾ ਹੈ ਜਾਂ ਉਹ ਇੱਕ ਤਰੀਕੇ ਦੇ ਮੁਖ ਬੁਲਾਰੇ ਆ ਆਮ ਆਦਮੀ ਪਾਰਟੀ ਦੇ ਬਣੇ ਸੋ ਮੇਰਾ ਕਹਿਣ ਦਾ ਭਾਵ ਕਿ ਭਾਈ ਕੋਈ ਆਪੋਜੀਸ਼ਨ ਕਾਂਗਰਸ ਨੂੰ ਇਹ ਨਾ ਸਮਝ ਲੈ ਕਿ ਇਹ ਆਪੋਜੀਸ਼ਨ ਪਾਰਟੀ ਹੈ ਇਹ ਰੂਲਿੰਗ ਪਾਰਟੀ ਹੈ ਲੋਕਾਂ ਦੀ ਅੱਖਾਂ 'ਚ ਇਹ ਘੱਟਾ ਪਾ ਰਹੇ ਆ ਇਹਨਾਂ ਦਾ ਅਲਾਈਅੰਸ ਪੱਕਾ ਹੁਣ ਤੱਕ ਇਕੱਲੀ ਇਹ ਦੇਖਣ ਦੀ ਲੋੜ ਹੈ ਕਿ ਕਿਹੜਾ ਵਾਸ਼ਿੰਗ ਪਾਊਡਰ ਵਰਤਿਆ ਜਾਣਾ ਔਰ ਕਿਵੇਂ ਇਹਨਾਂ ਨੂੰ ਵਾਸ਼ਿੰਗ ਮਸ਼ੀਨ 'ਚੋਂ ਕੱਢ ਕੇ ਜਿਹਨਾਂ ਨੂੰ ਇਹ ਚੋਰ ਕਹਿੰਦੇ ਸੀ ਉਹਨਾਂ ਨੂੰ ਕਿਵੇਂ ਇਹਨਾਂ ਨੇ ਸਾਫ਼ ਕਰਕੇ ਤੁਹਾਡੇ ਅੱਗੇ ਪੇਸ਼ ਕਰਨਾ ਇਸ ਲਈ ਪੰਜਾਬੀਆਂ ਸੁਚੇਤ ਹੋ ਜੋ ਇਹਨਾਂ ਨੰਬੜ ਚਾਲਾਂ ਤੋਂ ਬਚ ਜੋ ਇਹ ਗੱਠਜੋੜ ਦੀ ਕਾਂਗਰਸ ਨੂੰ ਤੇ ਆਮ ਆਦਮੀ ਪਾਰਟੀ ਨੂੰ ਬਹੁਤ ਬਹੁਤ ਵਧਾਈ ਔਰ ਮੈਂ ਚਾਹਾਂਗਾ ਕਿ ਇਹ ਆਮ ਆਦਮੀ ਪਾਰਟੀ ਵੀ ਸਪਸ਼ਟ ਕਰੇ ਜਿਨ੍ਹਾਂ ਨੂੰ ਪੜ ਕੇ ਤੁਸੀਂ ਚੋਰ ਕਿਹਾ ਸੀ ਉਹਨਾਂ ਕਾਂਗਰਸ ਲੀਡਰਾਂ ਨੂੰ ਔਰ ਜਿਹੜੇ ਉਹ ਅੰਦਰ ਗਏ ਆ ਉਹ ਵੀ ਦੱਸਣ ਕਿ ਹੁਣ ਉਹ ਉਹ ਜਾਂ ਜਿੰਨੇ ਵੀ 117 ਹਲਕੇ 'ਚ ਕਾਂਗਰਸ ਦੇ ਲੀਡਰ ਬੈਠੇ ਉਹ ਕਿਵੇਂ ਆਮ ਆਦਮੀ ਨੂੰ ਚੰਗਾ ਕਹਿਣਗੇ ਇਹ ਲੋਕਾਂ ਨੂੰ ਵੀ ਸਮਝਾਓ ਕਿਉਂਕਿ ਲੋਕਾਂ ਲਈ ਤਾਂ ਇਹ ਸਮਝਣ ਤੋਂ ਬਾਅਦ ਪਰਾਂ ਦੀ ਗੱਲ ਇਸ ਲਈ ਇਹ ਗੱਠ ਜੋੜਦਿਆਂ ਔਰ ਅੱਜ ਦੇ ਹਾਲਾਤਾਂ ਦੀਆਂ ਸਮੁੱਚਾ ਸੀ ਟੋੜਿਆ ਕਿ ਇਹਨਾਂ ਨੂੰ ਰੂਬਰੂ ਕਰਨੀ ਪਈ ਜ਼ਰੂਰੀ ਆ ਬਹੁਤ ਬਹੁਤ ਧੰਨਵਾਦ